ਖਾਣ ਪੀਣ ਗਲਤ ਹੋਵੇ, ਗਰਮੈਸ਼ ਹੋ ਜਾਵੇ ਪੇਟ ਦੇ ਵਿੱਚ ਜਾਂ ਲੀਵਰ 'ਚ ਹਲਕੀ ਸੋਜਸ਼ ਵਗੈਰਾ ਆ ਜਾਏ, ਉਹਦੇ ਕਰਕੇ ਹੋ ਜਾਂਦਾ ਆ। ਜਦੋਂ ਵੀ ਤੁਸੀਂ ਆਣਾ ਆ, ਇੱਕ ਰਾਤ ਪਹਿਲਾਂ ਪਾਣੀ ਇੱਕ ਬੋਤਲ ਆਪਣੇ ਸਰਾਣੇ ਕੋਲੇ ਰੱਖਣਾ ਹੈ, ਜਿਹੜਾ ਵੀ ਮਰੀਜ਼ ਹੋਵੇ, ਬਸ ਉਹ ਨਾਲ ਲੈ ਕੇ ਆਣਾ ਤੇ ਅੱਧਾ ਲੀਟਰ ਤੇਲ ਦੀ ਬੋਤਲ ਲੈ ਕੇ ਆਣੀ ਹੈ ਜੀ।
पहली बार में बहुत फ़र्क है। पहले उठा नहीं जा रहा था, लेकिन अब तो चल भी पा रही हूँ और उठ भी पा रही हूँ।
ਹਾਂਜੀ।
ਕੀ ਲੱਗ ਰਿਹਾ ਵੀ ਬਿਲਕੁਲ ਠੀਕ ਹੈ?
ਠੀਕ ਹੈਗਾ, ਪੇਟ 'ਚ ਥੋੜਾ ਬਹੁਤ ਦਰਦ ਹੁੰਦਾ, ਬਾਕੀ ਸਾਰੇ ਠੀਕ ਹੈਗੇ।
ਇਹਨਾਂ ਦਾ ਹੀ ਜਿਹੜਾ ਇਹਨਾਂ ਨੇ ਰਾਤ ਨੂੰ ਪਾਣੀ ਰੱਖਿਆ, ਉਹੀ ਆਪਾਂ ਵਿੱਚ ਯੂਜ਼ ਕਰਾਂਗੇ। ਬਸ ਉਹਦੇ ਨਾਲ ਇਹਨਾਂ ਦਾ ਆਪਾਂ ਝਾੜਾ ਕਰਾਂਗੇ ਜੀ। ਪਿੱਤਲ ਦੇ ਥਾਲੀ ਵਿੱਚ ਹੀ ਅਸੀਂ ਇਹਨਾਂ ਦਾ ਝਾੜਾ ਕਰਨਾ। ਇਹਨਾਂ ਨੇ ਇਹਦੇ ਵਿੱਚ ਦੇਖਣਾ ਤੇ ਜੋ ਵੀ ਹੈ ਕੁਛ ਇਹਦੇ ਵਿੱਚ ਆਪਣੇ ਆਪ ਹੀ ਤੁਹਾਨੂੰ ਆਪ ਹੀ ਨਜ਼ਰ ਆ ਜਾਣਾ ਕਿ ਕੁਛ ਨਾ ਕੁਛ ਨਿਕਲਿਆ ਆ। 2009 ਦੇ ਵਿੱਚ ਕਿਸੇ ਕੋਲੋਂ ਇਹ ਮੈਂ ਬਖਸ਼ ਲਈ ਸੀ। ਬਸ ਥੋੜਾ ਬਹੁਤ ਹਲਕਾ ਫੁਲਕਾ ਪਹਿਲਾਂ ਕਰਦੇ ਸੀ, ਚਲੋ ਹੁਣ 1.5-2 ਸਾਲ ਤੋਂ ਆਪਾਂ ਇਹਨੂੰ ਰੂਟੀਨ ਹੀ ਬਣਾ ਲਿਆ ਹੈ। ਕੋਈ ਗਿਣਤੀ ਹੋਈ ਹੈ ਨਹੀਂ ਜੀ ਕਿੰਨੇ ਕੁ ਪੇਸ਼ੈਂਟ ਆ ਚੁੱਕੇ, ਕੋਈ ਗਿਣਤੀ ਨਹੀਂ ਹੈਗੀ ਜੀ। ਤੇ 2-3 ਸਾਲ ਤੋਂ ਤਾਂ ਅਣਗਿਣਤ ਪੇਸ਼ੈਂਟ ਆਏ ਆ ਪੂਰੇ ਪੰਜਾਬ ਤੋਂ, ਦਿੱਲੀ ਤੋਂ, ਹਰਿਆਣੇ ਤੋਂ, ਤੇ ਸਮਝ ਲਓ ਪੀਲੀਆ ਹੀ ਨਿਕਲਿਆ ਆ। ਹੁਣ ਇਹ ਪੇਸ਼ੈਂਟ ਹੈ, ਤੀਸਰੇ ਦਿਨ ਹੀ ਆਏ ਆ। ਮੈਂ ਵੀ ਕਹਿੰਦਾ ਜੀ, ਜਿਸ ਬੰਦੇ ਨੂੰ ਭੁੱਖ ਨਾ ਲੱਗਦੀ ਹੋਵੇ, ਉਹ ਵੀ ਮੇਰੇ ਕੋਲ ਆਵੇ ਜੀ, ਉਹਨੂੰ ਉਸੇ ਸ਼ਾਮ ਨੂੰ ਹੀ ਭੁੱਖ ਲੱਗਣੀ ਸ਼ੁਰੂ ਹੋ ਜਾਏਗੀ ਜੀ।
ਅੱਛਾ, ਇਹੀ ਨੁਸਖੇ ਨਾਲ?
ਇਹੀ ਨੁਸਖੇ ਨਾਲ ਜੀ। ਇਹ ਜੀ ਜਿਹੜੇ ਪੇਸ਼ੈਂਟ ਨੂੰ ਜੌਂਡਿਸ ਹੋਇਆ ਹੋਵੇ, ਉਹ ਆਪਣੇ ਸਰਾਣੇ ਇੱਕ ਬੋਤਲ ਪਾਣੀ ਰਾਤ ਨੂੰ ਭਰ ਕੇ ਰੱਖ ਲਵੇ, ਉਹ ਨਾਲ ਲੈ ਕੇ ਆਵੇ 1 ਲੀਟਰ ਦੀ ਬੋਤਲ।
ਸ੍ਰੀ ਅਕਾਲ, ਆਦਾਬ, ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਪੀਲੀਆ ਬਹੁਤ ਹੀ ਇਹ ਆਮ ਬਿਮਾਰੀ ਹੋ ਚੁੱਕੀ ਹੈ। ਹਰ ਇੱਕ ਕੋਈ ਵੱਡਾ ਹੋਵੇ, ਛੋਟਾ ਹੋਵੇ, ਬੱਚਾ ਹੋਵੇ, ਬੁੜਾ ਹੋਵੇ, ਇਹ ਤਕਰੀਬਨ ਜਿਹੜੀ ਬਿਮਾਰੀ ਹੈਗੀ ਹੈ ਬਹੁਤ ਜਲਦੀ, ਕਿਉਂਕਿ ਲੀਵਰ ਦੇ ਨਾਲ ਸੰਬੰਧਿਤ ਹੁੰਦੀ ਹੈ। ਪੇਟ ਜਦੋਂ ਖਰਾਬ ਹੁੰਦਾ ਬੰਦੇ ਦਾ ਤੇ ਉਦੋਂ ਹੀ ਪੀਲੀਆ ਜਿਹੜਾ ਹੋ ਜਾਂਦਾ ਆ। ਤੇ ਅੱਜ ਅਸੀਂ ਟਿੱਬਾ ਰੋਡ ਦੇ ਉੱਤੇ ਆਏ ਆ, ਜਿੱਥੇ ਇੱਕ ਸਰ ਨੇ ਤੇ ਉਹ ਬਿਲਕੁਲ ਫ੍ਰੀ ਇਲਾਜ ਕਰਦੇ ਨੇ ਔਰ ਇਲਾਜ ਕਿਸ ਤਰ੍ਹਾਂ ਕਰਦੇ ਨੇ, ਅੱਜ ਸਾਰੀ ਗੱਲਬਾਤ ਕਰਾਂਗੇ, ਜਾਣਕਾਰੀ ਲੈ ਕੇ ਅਸੀਂ ਸਾਰਿਆਂ ਤੱਕ ਸ਼ੇਅਰ ਕਰਾਂਗੇ, ਕਿਉਂਕਿ ਕਿਸੇ ਦਾ ਵੀ ਜਿਹੜਾ ਭਲਾ ਹੋ ਸਕੇ, ਕਿਉਂਕਿ ਇਹ ਜਿਹੜਾ ਇਲਾਜ ਹੈ ਬਿਲਕੁਲ ਫ੍ਰੀ ਹੋ ਰਿਹਾ ਹੈ, ਕਿਉਂਕਿ ਇਸ ਬਿਮਾਰੀ ਤੋਂ ਬਹੁਤ ਜ਼ਿਆਦਾ ਲੋਕ ਪੀੜਤ ਨੇ। ਤੇ ਕਾਰਨ ਵੀ ਪੁੱਛਾਂਗੇ ਵੀ ਇਹ ਬਿਮਾਰੀ ਹੋਣ ਦੇ ਕਾਰਨ ਕੀ ਹੈ ਤੇ ਇਹ ਕਿਸ ਤਰ੍ਹਾਂ ਇਹਨੂੰ ਠੀਕ ਕੀਤਾ ਜਾ ਸਕਦਾ ਹੈ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
ਨਮਸਕਾਰ ਜੀ।
ਸਰ, ਅੱਜ ਕੱਲ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਇਹ ਪੀਲੀਆ ਦੀ ਬਿਮਾਰੀ ਨੂੰ ਲੈ ਕੇ ਲੋਕ ਬਹੁਤ ਪੀੜਤ ਨੇ ਤੇ ਇਹ ਕਿੰਨਾ ਕਾਰਨਾਂ ਕਰਕੇ ਹੋ ਸਕਦੀ ਹੈ ਤੇ ਇਹਦਾ ਆਪਾਂ ਕਿਸ ਤਰੀਕੇ ਦੇ ਨਾਲ ਇਲਾਜ ਕਰਦੇ ਹਾਂ?
ਇਹ ਦੇਖੋ ਜੀ, ਖਾਣ ਪੀਣ ਗਲਤ ਹੋਵੇ, ਗਰਮੈਸ਼ ਹੋ ਜਾਵੇ ਪੇਟ ਦੇ ਵਿੱਚ ਜਾਂ ਲੀਵਰ 'ਚ ਹਲਕੀ ਸੋਜਸ਼ ਵਗੈਰਾ ਆ ਜਾਏ, ਉਹਦੇ ਕਰਕੇ ਹੋ ਜਾਂਦਾ ਆ। ਤੇ ਆਪਣਾ ਨੁਸਖਾ ਇਹੀ ਹੈ ਜੀ, 3 ਦਿਨ ਇੱਥੇ ਆਉਣਾ ਪੈਂਦਾ ਜੀ। ਜਦੋਂ ਵੀ ਤੁਸੀਂ ਆਣਾ ਆ, ਇੱਕ ਰਾਤ ਪਹਿਲਾਂ ਪਾਣੀ ਇੱਕ ਬੋਤਲ ਆਪਣੇ ਸਰਾਣੇ ਕੋਲੇ ਰੱਖਣਾ ਹੈ, ਜਿਹੜਾ ਵੀ ਮਰੀਜ਼ ਹੋਵੇ, ਬਸ ਉਹ ਨਾਲ ਲੈ ਕੇ ਆਣਾ ਤੇ ਅੱਧਾ ਲੀਟਰ ਤੇਲ ਦੀ ਬੋਤਲ ਲੈ ਕੇ ਆਣੀ ਹੈ ਜੀ। ਬਸ ਅਸੀਂ ਉਹਦੇ ਨਾਲ ਹੀ ਇਹਦਾ ਇਲਾਜ ਕਰ ਦਿੰਦੇ ਆ ਜੀ।
ਅੱਛਾ, ਤੇ ਹੁਣ ਤੁਸੀਂ ਇੱਕ ਥਾਲੀ ਰੱਖੀ ਹੋਈ ਹੈ, ਥਾਲੀ ਦੇ ਵਿੱਚ ਸਰੋਂ ਦਾ ਤੇਲ ਪਾਇਆ ਹੋਇਆ ਤੇ ਨਾਲ ਪਾਣੀ ਦੀ ਬੋਤਲ, ਇਹ ਲੈ ਕੇ ਆਇਆ ਪੇਸ਼ੈਂਟ ਆਪਣੇ ਨਾਲ?
ਹਾਂਜੀ, ਇਹ ਲੈ ਕੇ ਆਏ ਆ ਜੀ ਆਪਣੇ ਨਾਲ ਜੀ।
ਇਹਨੂੰ ਫਿਰ ਕਿਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਦਾ ਇਲਾਜ ਕਰਦੇ ਹੋ?
ਬਸ ਦੇਖੋ ਜੀ, ਤੁਹਾਡੇ ਸਾਹਮਣੇ ਹੁਣੇ ਤੇਲ ਆਪਾਂ ਪਾਇਆ ਆ, ਇਹਨਾਂ ਦਾ ਹੀ ਜਿਹੜਾ ਇਹਨਾਂ ਨੇ ਰਾਤ ਨੂੰ ਪਾਣੀ ਰੱਖਿਆ, ਉਹੀ ਆਪਾਂ ਵਿੱਚ ਯੂਜ਼ ਕਰਾਂਗੇ। ਬਸ ਉਹਦੇ ਨਾਲ ਇਹਨਾਂ ਦਾ ਆਪਾਂ ਝਾੜਾ ਕਰਾਂਗੇ ਜੀ, ਤੇ 100% ਇਹਨਾਂ ਨੂੰ ਸ਼ਾਮ ਤੱਕ ਕੁਛ ਨਾ ਕੁਛ ਰਿਲੀਫ ਆਣਾ ਹੀ ਆਣਾ ਜੀ।
ਅੱਛਾ, ਤੇ ਇਹ ਕੀ ਚੀਜ਼ ਹੈ ਸਰ?
ਇਹ ਘਾਹ ਹੈਗਾ ਜੀ, ਨਾਰਮਲ ਘਾਹ ਹੈ ਜੀ।
ਅੱਛਾ ਜੀ, ਠੀਕ ਹੈ। ਅੱਛਾ, ਪੇਸ਼ੈਂਟ ਨੂੰ ਸਾਹਮਣੇ ਬਿਠਾ ਲੈਣਾ ਆ ਤੇ ਘਾਹ ਜਿਹੜਾ ਘਾਹ ਤੁਹਾਡੇ ਕੋਲੇ ਹੁੰਦਾ ਹੈ?
ਬਿਲਕੁਲ ਜੀ, ਬਿਲਕੁਲ, ਘਾਹ ਸਾਡੇ ਕੋਲ ਹੀ ਹੁੰਦਾ ਜੀ। ਪਿੱਤਲ ਦੀ ਥਾਲੀ ਦੇ ਵਿੱਚ ਇਹ ਕੰਮ ਹੁੰਦਾ ਜੀ, ਹੋਰ ਕੋਈ ਥਾਲੀ ਆਪਾਂ ਯੂਜ਼ ਨਹੀਂ ਕਰਦੇ। ਪਿੱਤਲ ਦੇ ਥਾਲੀ ਵਿੱਚ ਹੀ ਅਸੀਂ ਇਹਨਾਂ ਦਾ ਝਾੜਾ ਕਰਨਾ। ਇਹਨਾਂ ਨੇ ਇਹਦੇ ਵਿੱਚ ਦੇਖਣਾ ਤੇ ਜੋ ਵੀ ਹੈ ਕੁਛ ਇਹਦੇ ਵਿੱਚ ਆਪਣੇ ਆਪ ਹੀ ਤੁਹਾਨੂੰ ਆਪ ਹੀ ਨਜ਼ਰ ਆ ਜਾਣਾ ਕਿ ਕੁਛ ਨਾ ਕੁਛ ਨਿਕਲਿਆ ਆ।
ਸਰ, ਇਹ ਕੋਈ ਬਖਸ਼ ਹੁੰਦੀ ਹੈ ਜਾਂ ਕੀ?
ਹਾਂਜੀ, ਇਹ ਬਖਸ਼ ਹੈ ਜੀ। 2009 ਦੇ ਵਿੱਚ ਕਿਸੇ ਕੋਲੋਂ ਇਹ ਮੈਂ ਬਖਸ਼ ਲਈ ਸੀ। ਬਸ ਥੋੜਾ ਬਹੁਤ ਹਲਕਾ ਫੁਲਕਾ ਪਹਿਲਾਂ ਕਰਦੇ ਸੀ, ਚਲੋ ਹੁਣ 1.5-2 ਸਾਲ ਤੋਂ ਆਪਾਂ ਇਹਨੂੰ ਰੂਟੀਨ ਹੀ ਬਣਾ ਲਿਆ ਆ।
ਬਿਲਕੁਲ ਫ੍ਰੀ ਕਰਦੇ ਹੋ?
ਬਿਲਕੁਲ ਫ੍ਰੀ ਆਫ ਕਾਸਟ ਕਰੀਦਾ ਜੀ, ਕਿਸੇ ਕੋਲੋਂ 1 ਰੁਪਈਆ ਕੋਈ ਚਾਰजेस ਨਹੀਂ ਅਸੀਂ ਲਈਦੇ ਜੀ।
ਚਲੋ, ਇਹ ਤਾਂ ਬਹੁਤ ਵੱਡੀ ਸੇਵਾ ਆ, ਕਿਉਂਕਿ ਇਹ ਜਿਹੜੀ ਸੇਵਾ ਹੈਗੀ ਆ, ਇਹ ਰੱਬ ਕਿਸੇ ਕਿਸੇ ਨੂੰ ਬਖਸ਼ਦਾ ਆ ਤੇ ਰੱਬ ਆਪ ਹੀ ਬੰਦੇ ਨੂੰ ਚੁਣਦਾ ਹੈ ਜਿਹਦੇ ਕੋਲ ਉਹਨੇ ਸੇਵਾ ਲੈਣੀ ਹੁੰਦੀ ਹੈ। ਤੇ ਕਿੰਨੇ ਕੁ ਪੇਸ਼ੈਂਟ ਤੁਹਾਡੇ ਕੋਲ ਆਣ ਕੇ ਠੀਕ ਹੋ ਚੁੱਕੇ ਆ?
ਕੋਈ ਗਿਣਤੀ ਹੋਈ ਹੈ ਨਹੀਂ ਜੀ ਕਿੰਨੇ ਕੁ ਪੇਸ਼ੈਂਟ ਆ ਚੁੱਕੇ, ਕੋਈ ਗਿਣਤੀ ਨਹੀਂ ਹੈਗੀ ਜੀ। ਤੇ 2-3 ਸਾਲ ਤੋਂ ਤਾਂ ਅਣਗਿਣਤ ਪੇਸ਼ੈਂਟ ਆਏ ਆ ਪੂਰੇ ਪੰਜਾਬ ਤੋਂ, ਦਿੱਲੀ ਤੋਂ, ਹਰਿਆਣੇ ਤੋਂ, ਕੋਈ ਨਾ ਕੋਈ ਕਿਤੋਂ ਨਾ ਕਿਤੋਂ ਰੋਜ਼ ਕੋਈ ਨਾ ਕੋਈ ਨਵਾਂ ਪੇਸ਼ੈਂਟ ਆਂਦਾ ਹੀ ਆਉਂਦਾ ਜੀ।
ਸਰ, ਇਹ ਪਾਣੀ ਤੇ ਤੇਲ ਜਿਹੜਾ ਤੁਸੀਂ ਪਾਇਆ ਸੀ, ਇਹ ਬਿਲਕੁਲ ਗਾੜਾ ਹੋ ਗਿਆ ਸੀਗਾ।
ਬਸ ਇਹ ਪੀਲੀਆ ਹੀ ਹੈ ਜੀ, ਦੇਖੋ ਤੁਹਾਡੇ ਸਾਹਮਣੇ ਕਿੰਨਾ ਯੈਲੋ ਹੋ ਗਿਆ, ਇਹ ਗਾੜੇਪਨ ਦੇ ਵਿੱਚ ਹੋ ਗਿਆ ਤੇ ਸਮਝ ਲਓ ਪੀਲੀਆ ਹੀ ਨਿਕਲਿਆ ਆ। ਹੁਣ ਇਹ ਪੇਸ਼ੈਂਟ ਹੈ, ਤੀਸਰੇ ਦਿਨ ਇਹ ਆਏ ਆ। ਹੁਣ ਪਹਿਲੇ ਦਿਨ ਜਦੋਂ ਆਏ ਸੀ ਇਹਨਾਂ ਕੋਲ ਖੜਿਆ ਵੀ ਨਹੀਂ ਜਾ ਰਿਹਾ ਸੀਗਾ। ਹੁਣ ਤੁਸੀਂ ਆਪੇ ਇਹਨਾਂ ਕੋਲੋਂ ਪੁੱਛੋ ਕਿ ਰਿਲੀਫ ਹੈਗਾ ਕਿ ਨਹੀਂ। ਇਹ ਤੀਸਰੇ ਦਿਨ ਅਸੀਂ ਬੋਤਲ ਖਾਲੀ ਕਰ ਦਈਦੀ ਆ, ਇੱਕੋ ਹੀ ਬੋਤਲ ਮੰਗਾਣੀ ਹੈ ਜੀ।
ਅੱਛਾ ਜੀ, ਇੱਕੋ ਹੀ ਬੋਤਲ ਮੰਗਵਾਉਣੀ ਹੈ। ਬੇਟਾ, ਕੀ ਨਾਮ ਹੈ?
ਚੌਥੀ।
ਜੋਤੀ, ਤੁਸੀਂ ਕਿੰਨਵੀਂ ਵਾਰੀ ਆਏ ਹੋ ਇੱਥੇ?
ਤੀਜੀ ਵਾਰੀ, ਲਾਸਟ ਚੌਥੀ ਵਾਰੀ ਹੈਗੀ ਆ।
ਅੱਛਾ, ਤੇ ਪਹਿਲਾਂ ਤੁਹਾਨੂੰ ਬਹੁਤ ਜ਼ਿਆਦਾ ਦਿੱਕਤ ਸੀ ਪੀਲੀਏ ਦੀ?
ਹਾਂਜੀ, ਪੇਟ।
ਤੇ ਕਿੰਨਾ ਕੁ ਫਰਕ, ਪਹਿਲੀ ਵਾਰੀ ਨਾਲ ਕਿੰਨਾ ਕੁ ਫਰਕ ਪਿਆ ਸੀ ਜਦੋਂ ਪਹਿਲੀ ਵਾਰੀ ਇਲਾਜ ਕਰਾਇਆ ਸੀ?
ਪਹਿਲੀ ਵਾਰੀ ਠੀਕ ਪਿਆ ਸੀਗਾ, ਵਧੀਆ ਲੱਗ ਰਿਹਾ ਸੀਗਾ ਪਹਿਲਾਂ।
ਤੇ ਹੁਣ ਅੱਜ ਲਾਸਟ ਵਾਰੀ ਹੈ, ਤੀਸਰੀ ਵਾਰੀ, ਕੀ ਲੱਗ ਰਿਹਾ ਵੀ ਬਿਲਕੁਲ ਠੀਕ ਹੈ?
ਹਾਂਜੀ। ਠੀਕ ਹੈਗਾ, ਪੇਟ 'ਚ ਥੋੜਾ ਬਹੁਤ ਦਰਦ ਹੁੰਦਾ, ਬਾਕੀ ਸਾਰੇ ਠੀਕ ਹੈਗੇ।
ਤੇ ਭੁੱਖ ਲੱਗਦੀ ਹੈ ਹੁਣ?
ਹਾਂਜੀ।
ਕੋਈ ਹੋਰ ਤਰ੍ਹਾਂ ਦੀ ਦਿੱਕਤ ਤਾਂ ਨਹੀਂ ਕਿਸੇ ਤਰ੍ਹਾਂ ਦੀ?
ਨਹੀਂ, ਬਾਕੀ।
ਠੀਕ ਹੈ, ਤੇ ਆਪਾਂ ਹੋਰ ਵੀ ਸਾਡੇ ਇੱਥੇ ਪੇਸ਼ੈਂਟ ਹੈਗੇ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। क्या नाम है जी आपका?
निधि।
आप भी यहाँ पर पीलिए का इलाज करवाने आए हो?
हाँ जी।
तो मैं पहली बार आए हो?
नहीं, दूसरी बार है।
अच्छा, कितना फर्क है पहली बार में?
पहली बार में बहुत फ़र्क है, पहले उठा नहीं जा रहा था, लेकिन अब तो चल भी पा रही हूँ और उठ भी पा रही हूँ।
अच्छा, तो एक बार और आना पड़ेगा।
हाँ जी।
ये रोज बुलाते हैं, एक दिन के कुछ छोड़ के आना पड़ता है?
नहीं, डेली 3 दिन लगातार।
लगातार लगातार आना पड़ता है।
हाँ जी।
तो आपको कितने परसेंट लगता है फर्क पड़ गया?
मुझे 50% से हो गया।
अच्छा, एक बार और होएगा फिर ठीक हो जाएगा।
हाँ जी।
ਚਲੋ ਠੀਕ ਹੈ, ਲੋਕਾਂ ਦੇ ਵਿੱਚ ਬਹੁਤ ਫਰਕ ਪੈ ਰਿਹਾ ਹੈ। ਤੁਸੀਂ ਇੱਧਰ ਦੇਖ ਸਕਦੇ ਹੋ ਤਸਵੀਰਾਂ, ਇਹ ਪਾਣੀ ਤੇ ਸਰੋਂ ਦਾ ਤੇਲ ਜਿਹੜਾ ਇਹਨਾਂ ਨੇ ਮਿਕਸ ਕੀਤਾ ਸੀ ਤੇ ਵਿੱਚ ਘਾਹ ਦੇ ਨਾਲ ਕੁਝ ਕਰ ਰਹੇ ਨੇ ਤੇ ਮੰਤਰ ਪੜ੍ਹ ਰਹੇ ਨੇ, ਤੇ ਉਹਦੇ ਨਾਲ ਦੇਖੋ ਪੂਰਾ ਇਹ ਗਾੜਾ ਹੋ ਜਾਂਦਾ, ਜਦ ਕਿ ਪਾਣੀ ਤੇ ਤੇਲ ਉੱਦਾਂ ਮਿਕਸ ਨਹੀਂ ਹੁੰਦਾ ਹੈ। ਪਰ ਇਹ ਤੁਸੀਂ ਦੇਖ ਲਓ ਵੀ ਇਹਨਾਂ ਦੀ ਕੋਈ ਕਹਿ ਸਕਦੇ ਆ ਵੀ ਇਹ ਕੋਈ ਬਖਸ਼ ਹੈ ਜਿਹਦੇ ਨਾਲ ਇਹ ਪੀਲੀਆ ਜਿਹੜਾ ਉਹ ਉਤਰ ਕੇ ਇਹਦੇ ਵਿੱਚ ਆ ਜਾਂਦਾ ਆ, ਤੇ ਉਸ ਤੋਂ ਬਾਅਦ ਇਹਨਾਂ ਪੇਸ਼ੈਂਟ ਕੋਲੋਂ ਹੀ ਇਹ ਥਾਲੀ ਨੂੰ ਧੋਇਆ ਜਾਂਦਾ ਆ ਤੇ ਅਗਲੇ ਪੇਸ਼ੈਂਟ ਵਾਸਤੇ ਜਿਹੜੀ ਹੈਗੀ ਨਵੀਂ ਥਾਲੀ ਇਹ ਰੱਖੀ ਜਾਂਦੀ ਹੈ। ਆਪ ਵੀ ਇਲਾਜ ਕਰਵਾਉਣਾ ਹੈ ਕੋਈ?
बच्चे का तो कितनी देर से था बच्चे को पीलिया?
ये हो गया, हफ्ते का हो गया कम से कम।
तो कोई इलाज भी करवाया था पहले?
हाँ, इलाज दवाई दुवाई कराए, टेस्ट कराए थे, बोले झाड़ा करवाओ।
अच्छा।
हाँ।
वो डॉक्टर ही बोले झाड़ा करवाओ?
हाँ।
अच्छा, तो डॉक्टर भी मतलब भी मानते हैं इससे झाड़ा कराने से ठीक हो जाता है?
हाँ, बोले झाड़ा करवा लो, ज़्यादा बढ़िया है।
तो आज पहला दिन है या पहले भी आए हो आप?
दूसरी बार है आज, कल भी आए थे।
अच्छा, तो अब एक बार और आना पड़ेगा?
हाँ जी, हाँ जी।
तो बिल्कुल ठीक हो जाएगा?
हाँ, ठीक है, अब आराम है।
ਸਰ, ਤੁਹਾਡੇ ਕੋਲ ਤਾਂ ਹਜ਼ਾਰਾਂ ਹੀ ਪੇਸ਼ੈਂਟ ਆ ਗਏ ਆ ਜਾਂ ਠੀਕ ਹੋ ਚੁੱਕੇ ਆ, ਤੇ ਇਹਦੇ ਵਿੱਚ ਦੱਸੋ ਵੀ ਆਪਾਂ ਨੂੰ ਕੋਈ ਪਰਹੇਜ਼ ਵੀ ਕਰਨਾ ਪੈਂਦਾ ਆ?
ਨਹੀਂ, ਪਰਹੇਜ਼ ਮਸਾਲੇ ਵਾਲੀਆਂ ਚੀਜ਼ਾਂ ਵਗੈਰਾ, ਚਾਹ ਵਗੈਰਾ ਬੰਦ ਕਰਨੀ ਪੈਂਦੀ ਹੈ ਜੀ। ਬਾਕੀ ਹੌਲੀ ਹੌਲੀ ਆਪੇ ਹੀ ਭੁੱਖ ਲੱਗਣੀ ਹੋ ਜਾਏਗੀ। ਮੈਂ ਵੀ ਕਹਿੰਦਾ ਜੀ, ਜਿਸ ਬੰਦੇ ਨੂੰ ਭੁੱਖ ਨਾ ਲੱਗਦੀ ਹੋਵੇ, ਉਹ ਵੀ ਮੇਰੇ ਕੋਲ ਆਵੇ ਜੀ, ਉਹਨੂੰ ਉਸੇ ਸ਼ਾਮ ਨੂੰ ਹੀ ਭੁੱਖ ਲੱਗਣੀ ਸ਼ੁਰੂ ਹੋ ਜਾਏਗੀ ਜੀ।
ਅੱਛਾ, ਇਹੀ ਨੁਸਖੇ ਨਾਲ?
ਇਹੀ ਨੁਸਖੇ ਨਾਲ ਜੀ। ਇਹ ਤਾਂ ਮੈਂ ਗਰੰਟੀ ਕਹਿੰਦਾ ਜੀ, ਉਹਨੂੰ ਭੁੱਖ ਲੱਗਣੀ ਵੀ ਸ਼ਾਮ ਨੂੰ ਸ਼ੁਰੂ ਹੋ ਜਾਏਗੀ, ਜਿਸ ਬੰਦੇ ਨੂੰ ਭੁੱਖ ਵੀ ਨਾ ਲੱਗਦੀ ਹੋਵੇ। ਗਰਮੀ ਪੈਦਾ ਹੋਈ ਹੋਵੇ ਪੇਟ ਦੇ ਵਿੱਚ, ਉਹਦੇ ਨਾਲ ਉਹਨੂੰ ਭੁੱਖ ਲੱਗੇਗੀ ਹੀ ਲੱਗੇਗੀ, ਉਹਨੂੰ ਸ਼ਾਮ ਤੱਕ ਰਿਲੀਫ ਆਣਾ ਹੀ ਆਣਾ ਜੀ।
ਅੱਛਾ, ਤੇ ਤੁਸੀਂ ਇਹ ਦੱਸੋ ਵੀ ਜਿਹੜੇ ਪੇਸ਼ੈਂਟ ਨੇ ਤੁਹਾਡੇ ਕੋਲ ਆਉਣਾ ਆ, ਤੇ ਉਹ ਪਹਿਲਾਂ ਤੁਸੀਂ ਜਿਵੇਂ ਪਾਣੀ ਮੰਗਵਾਉਂਦੇ ਹੋ ਤੇ ਪਾਣੀ ਕੀ ਕਰਨਾ ਪਊਗਾ, ਕਿਸ ਤਰ੍ਹਾਂ ਲੈ ਕੇ ਆਉਣਾ ਪਊਗਾ ਤੇ ਤੇਲ ਦਾ ਕਿੰਨਾ ਕੁ ਬੋਤਲ ਲੈ ਕੇ ਆਉਣੀ ਪਊਗੀ?
ਇਹ ਜੀ, ਜਿਹੜੇ ਪੇਸ਼ੈਂਟ ਨੂੰ ਜੌਂਡਿਸ ਹੋਇਆ ਹੋਵੇ, ਉਹ ਆਪਣੇ ਸਰਾਣੇ ਇੱਕ ਬੋਤਲ ਪਾਣੀ ਰਾਤ ਨੂੰ ਭਰ ਕੇ ਰੱਖ ਲਵੇ, ਉਹ ਨਾਲ ਲੈ ਕੇ ਆਵੇ 1 ਲੀਟਰ ਦੀ ਬੋਤਲ ਤੇ ਅੱਧਾ ਲੀਟਰ ਸਰੋਂ ਦਾ ਤੇਲ ਲੈ ਆਵੇ ਨਾਲ। ਬਸ ਇਹੀ ਚੀਜ਼ਾਂ ਸਾਨੂੰ ਚਾਹੀਦੀਆਂ, ਹੋਰ ਕੁਝ ਨਹੀਂ ਚਾਹੀਦਾ ਹੈਗਾ ਜੀ। ਇਹਦੇ ਨਾਲ ਹੀ ਇਹਨਾਂ ਨੂੰ ਬਹੁਤ ਰਿਲੀਫ ਹੋਏਗਾ।
ਤੇ ਹੁਣ ਮੰਨ ਲਓ ਕਿਸੇ ਪੇਸ਼ੈਂਟ ਨੇ ਆਉਣਾ ਤੁਹਾਡੇ ਕੋਲ ਤੇ ਕਿੱਥੇ ਆਉਣਾ ਪਊਗਾ, ਕੀ ਲੋਕੇਸ਼ਨ ਕੀ ਹੈ ਤੁਹਾਡੀ?
ਲੋਕੇਸ਼ਨ ਹੈ ਜੀ ਟਿੱਬਾ ਰੋਡ ਤੇ ਨਾ ਸ਼ਹਿਰੀ ਕਨਫੈਕਸ਼ਨਰੀ ਕਰਕੇ ਸ਼ਾਪ ਹੈ ਜੀ, ਭੋਲੇ ਭਾਈ ਦਾ ਦਫ਼ਤਰ ਹੈਗਾ ਐਮਐਲਏ ਸਾਹਿਬ ਦਾ, ਉਸ ਤੋਂ ਪੰਜ ਸੱਤ ਦੁਕਾਨ ਪਹਿਲਾਂ।
ਠੀਕ ਹੈ ਜੀ।
ਮੇਰਾ ਮੋਬਾਈਲ ਨੰਬਰ ਹੈਗਾ 9888332431। ਸਵੇਰੇ 10 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਫੋਨ ਕਰੋ, ਇਸ ਤੋਂ ਬਾਅਦ ਵੀ ਨਾ ਕਰੋ, ਇਸ ਤੋਂ ਪਹਿਲਾਂ ਵੀ ਨਾ ਕਰੋ ਜੀ।
ਕੋਈ ਛੁੱਟੀ?
ਕੋਈ ਛੁੱਟੀ ਨਹੀਂ ਹੈ, ਸਿਰਫ ਵੀਰਵਾਰ ਨੂੰ ਨਹੀਂ ਹੁੰਦਾ ਝਾੜਾ, ਬਾਕੀ 3 ਦਿਨ ਜਿਹੜੇ ਮਰਜ਼ੀ ਦਿਨ ਆਓ। 12 ਤੋਂ ਲੈ ਕੇ 1 ਵਜੇ ਦਾ ਟਾਈਮ ਹੈ ਜੀ, ਮੈਂ ਇੱਥੇ ਹਮੇਸ਼ਾ ਅਵੇਲੇਬਲ ਹੀ ਰਹੂੰਗਾ। ਜੇ ਬਾਹਰੋਂ ਕੋਈ ਪੇਸ਼ੈਂਟ ਆਂਦਾ, ਪਲੀਜ਼ ਇੱਕ ਦਿਨ ਪਹਿਲਾਂ ਫੋਨ ਕਰਕੇ ਆਵੇ।
ਠੀਕ ਹੈ ਜੀ। ਸੋ ਤੁਸੀਂ ਸੁਣਿਆ ਵੀ ਇੱਥੇ ਹਜ਼ਾਰਾਂ ਪੇਸ਼ੈਂਟ ਜਿਹੜੇ ਹੈਗੇ ਆ ਜੌਂਡਸ ਦੇ, ਉਹ ਠੀਕ ਹੋ ਚੁੱਕੇ ਨੇ। ਤੇ ਤੁਸੀਂ ਤਰੀਕਾ ਵੀ ਸੁਣ ਲਿਆ ਵੀ ਜਦੋਂ ਵੀ ਤੁਸੀਂ ਆਉਣਾ ਆ ਤੇ ਪਾਣੀ ਨੂੰ ਆਪਣੇ ਸਰਾਣੇ ਰੱਖ ਕੇ ਪਹਿਲਾਂ ਰਾਤ ਨੂੰ ਸੋਣਾ ਆ ਤੇ ਸਵੇਰੇ ਉਹ ਪਾਣੀ ਆਪਣੇ ਨਾਲ ਲੈ ਕੇ ਆਉਣਾ ਤੇ ਅੱਧਾ ਲੀਟਰ ਸਰੋਂ ਦੇ ਤੇਲ ਦੀ ਜਿਹੜੀ ਬੋਤਲ ਹੈ ਉਹ ਲੈ ਕੇ ਆਉਣੀ ਹੈ। ਤੇ ਆਉਣ ਤੋਂ ਪਹਿਲਾਂ ਇਹਨਾਂ ਨੂੰ ਇੱਕ ਵਾਰੀ ਫੋਨ ਕਰ ਲੈਣਾ ਤੇ ਵੀਰਵਾਰ ਨੂੰ ਛੱਡ ਕੇ, ਵੀਰਵਾਰ ਨੂੰ ਨਹੀਂ ਇਹ ਝਾੜਾ ਕਰਦੇ ਤੇ ਬਾਕੀ ਦਿਨ ਸਾਰੇ ਹੈਗੇ 12 ਵਜੇ ਤੋਂ ਲੈ ਕੇ 1 ਵਜੇ ਤੱਕ ਇਹ ਟਿੱਬਾ ਰੋਡ ਤੇ ਜਿਹੜੇ ਹੈਗੇ ਆ ਝਾੜਾ ਕਰਦੇ ਨੇ। ਸੋ ਤੁਸੀਂ ਵੀ ਇਹਨਾਂ ਦਾ ਲਾਹਾ ਲਓ, ਕਿਉਂਕਿ ਇਹ ਬਖਸ਼ ਹੁੰਦੀ ਹੈ, ਕਿਉਂਕਿ ਹਰ ਕਿਸੇ ਦਾ ਵੱਸ ਦਾ ਕੰਮ ਨਹੀਂ ਹੈ, ਕਿਉਂਕਿ ਬਹੁਤ ਸਾਰੇ ਲੋਕ ਪੀਲੀਏ ਦੀ ਬਿਮਾਰੀ ਤੋਂ ਪੀੜਤ ਨੇ। ਤੋਂ ਆਪਣੇ ਬਚਾਅ ਵਾਸਤੇ ਤੁਸੀਂ ਇਹਨਾਂ ਕੋਲ ਆ ਸਕਦੇ ਆ ਤੇ ਝਾੜਾ ਜਿਹੜਾ ਕਰਵਾ ਸਕਦੇ ਆ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.